ਨਹੀਂ ਹੈਗਾ।
ਤੁਹਾਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ?
ਸਾਨੂੰ ਨਜਾਇਜ਼ ਹੀ ਸਾਨੂੰ ਕੀਤਾ ਗਿਆ, ਨਜਾਇਜ਼ ਹੀ ਸਾਨੂੰ ਕੀਤਾ ਗਿਆ, ਸਾਨੂੰ ਪਤਾ ਹੀ ਨਹੀਂ।
ਪੁਲਿਸ ਕਹਿ ਰਹੀ ਹੈ ਕਿ ਮਾਰਨ ਵਾਸਤੇ 15 ਲੱਖ ਰੁਪਇਆ ਦਿੱਤਾ ਗਿਆ।
ਹੈਂ?
ਪੁਲਿਸ ਕਹਿ ਰਹੀ ਹੈ ਮਾਰਨ ਤੋਂ ਆਇਆ।
ਉਹ ਤੇ ਬਿਲਕੁਲ ਝੂਠ ਮਾਰਦੀ ਪਈ। ਉਹ ਤੇ ਪੂਰਾ ਬਿਲਕੁਲ ਝੂਠ ਵੱਜਦਾ।
ਦਿੱਤਾ ਹੋਣਾ।
ਉਹ ਬਿਲਕੁਲ ਕੋਰਾ ਝੂਠ ਹੈ ਜੀ।
ਸਾਰਾ ਝੂਠ ਵੱਜਦਾ ਪਿਆ।
ਕੁਛ ਨਹੀਂ ਹੋਇਆ, ਅਫਵਾਹਾਂ ਹੈਗੀਆਂ ਨੇ ਇਹ ਬਿਲਕੁਲ।
ਪੁਰਾਣੀਆਂ ਪਹਿਲਾਂ ਕੋਈ ਧਮਕੀਆਂ
ਇਹਨਾਂ ਸੁਣੋ, ਡੀਵੀਡੀ ਫੋਨ ਲਿਆ ਕੇ ਕੀ ਬਰਾਮਦ ਹੋਇਆ ਸਾਨੂੰ ਦੱਸੋ।
ਕੋਈ ਧਮਕੀ ਨਹੀਂ, ਕੋਈ ਧਮਕੀ।
ਇਹਨਾਂ ਨੂੰ ਉਹਨਾਂ ਨੇ ਕਾਲ ਕੀਤੀ।
ਫੋਨ ਇਹ ਸਾਡੇ ਕੈਮਰੇ ਨੇ ਚੈੱਕ ਕੀਤੇ ਨੇ, ਕੀ ਨਿਕਲਿਆ ਉੱਥੋਂ?
ਕੀਤੇ ਗਏ ਨੇ ਕੋਈ ਝੂਠੇ ਲਿਆ ਕੇ ਝੂਠੀ ਝੂਠ ਧੱਕਾ ਧੱਕਾ ਹੁੰਦਾ ਪਿਆ ਸਾਡਾ। ਕੀਤਾ ਪੂਰਾ ਬਿਲਕੁਲ ਧੱਕਾ ਹੁੰਦੇ ਆ।
ਤੁਹਾਨੂੰ ਕਿਉਂ ਗ੍ਰਿਫਤਾਰ ਕੀਤਾ? ਕੀ ਕੀ ਲੈ ਕੇ ਤੁਹਾਡੇ ਕੋਲ?
ਕੋਈ ਪ੍ਰੂਫ ਨਹੀਂ ਸਾਡੇ ਕੋਲ ਲਿਆ। ਸਾਡੇ ਕੋਲ ਨਹੀਂ, ਸਾਡੇ ਕੋਲ ਫੋਨ ਲਿਆ, ਫੋਨ ਲਿਆ, ਧੱਕਾ ਧੱਕਾ ਹੋਇਆ ਸਾਡੇ ਨਾਲ।
ਤੁਸੀਂ ਸ਼ੂਟਰਾਂ ਨੂੰ ਪਨਾਹ ਦਿੱਤੀ ਸੀ?
ਅਸੀਂ ਕਿਹੜੀ ਭਾਈ ਕੋਈ ਪਨਾਹ ਨਹੀਂ ਦਿੱਤੀ, ਪਤਾ ਹੀ ਨਹੀਂ।
ਨਹੀਂ, ਤੁਹਾਡਾ ਕੀ ਰੋਲ ਹੈ ਬਾਬਾ ਜੀ ਫਿਰ?
ਛੱਡੋ ਯਾਰ, ਇਹ ਤਾਂ ਪਲੀਜ਼ ਭਲੇ ਮਾਸੂ ਬੰਦੇ ਨੂੰ ਘਰ ਬੈਠੇ ਫੜ ਲਿਆ ਇਹਨੂੰ ਜਾ ਕੇ, ਇਹਨੂੰ ਤਾਂ ਵਿਚਾਰੇ ਨੂੰ ਪਤਾ ਵੀ ਕੋਈ ਨਹੀਂ।
ਇਹ ਮਾਮਲਾ ਇਹਨਾਂ ਦਾ ਵੀ ਇਹਨਾਂ ਨੇ NRI ਹੈਗੇ ਸੀਗੇ, ਉਹਨਾਂ ਤੇ ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਆ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ ਤੇ ਉਹਦਾ 2 ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪੀਟਲ ਦਾ ਨੇ। ਇਹਨਾਂ ਦਾ 2 ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ, ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ, ਇਹ ਅੱਜ ਜੇਲ੍ਹ ਜਾ ਰਹੇ।
ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ?
ਅਸੀਂ ਚਾਰ ਬੰਦੇ ਪੇਸ਼ ਕੀਤੇ।
ਤੇ ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ ਦੋ ਬੰਦੇ ਮਤਲਬ ਹੋਟਲ ਦੇ।
ਕਿੰਨੇ ਦਿਨ ਦਾ ਮਿਲਿਆ ਜੀ?
ਇਹਨਾਂ ਨੂੰ ਰਿਮਾਂਡ 2 ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ 14 ਦਿਨ ਦੇ ਵਾਸਤੇ ਜੇਲ੍ਹ 'ਚ।
ਤੇ ਪਾਪਾ ਜੀ ਦਾ ਕੀ ਰੋਲ ਹੈ ਵਿੱਚ?
ਹਾਂਜੀ।
ਜਿਹੜੇ ਬਜ਼ੁਰਗ ਹੈਗੇ, ਇਹ ਕੌਣ ਨੇ?
ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ ਇਹਨਾਂ ਦਾ, ਜਾਣੀ ਕਿ।
ਤੇ ਜਿਹੜਾ ਉਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ, ਉਹ ਆਪਣਾ ਬਰਾਮਦ ਹੋ ਗਈ ਪਿਸਤੌਲਾਂ?
ਉਹ ਹਾਂ, ਪਿਸਤੌਲ ਬਰਾਮਦ।
ਟੋਟਲ ਕਿੰਨੇ ਆਰੋਪੀ ਅੱਜ ਜਿਹੜੇ ਇੱਥੇ ਲਿਆਏ ਪੇਸ਼ੀ ਵਾਸਤੇ?
ਅਸੀਂ ਟੋਟਲ 5 ਤੇ ਇੱਕ 6 ਲਿਆਏ ਸੀ।
6 ਲਿਆਏ ਹੋ?
ਹਾਂਜੀ, ਛੇਵਾਂ ਆਹ ਸ਼ੂਟਰ ਦਾ 2 ਦਿਨ ਦਾ ਰਿਮਾਂਡ ਮਿਲਿਆ।
ਸ਼ੂਟਰ ਦਾ ਨਾਮ ਕੀ ਹੈ?
ਹਾਂਜੀ, ਸਾਬੀ ਦਾ।
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ ਸਾਹਿਬ।
ਠੀਕ ਹੈ ਜੀ।